ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਨਾ ਅੱਜ ਤੁਹਾਨੂੰ ਸੁਹਾਗ ਸੁਣਾਉਣ ਲੱਗੇ ਆ ਜੀ, ਤੇ ਸਾਡੀ ਇਹ ਜੇ ਤੁਹਾਨੂੰ ਵਧੀਆ ਲੱਗੇ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਅਸੀਂ ਬਾਬੇ ਪੋਤੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬੇ ਪੋਤੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ, ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ, ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਬਾਬਲ ਬੇਟੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ, ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ, ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਚਾਚੇ ਭਤੀਜੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ, ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ, ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਅਸੀਂ ਵੀਰੇ ਭੈਣਾਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਮਾਮੇ ਭਣੇਵੀਆਂ ਚਾਰ, ਚਾਰੇ ਲਾਡਲੀਆਂ। ਅਸੀਂ ਮਾਮੇ ਭਣੇਵੀਆਂ ਚਾਰ, ਚਾਰੇ ਲਾਡਲੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਸਾਨੂੰ ਚੌਹਾਂ ਨੂੰ ਦਿੱਤੜਾ ਦਾਜ, ਘੋੜੇ ਪਾਲਕੀਆਂ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ। ਅਸੀਂ ਉੱਡੀਆਂ ਵਾਰੋ ਵਾਰ, ਖੰਭ ਖਲਾਰ ਨਦੀਆਂ ਤੋਂ ਪਾਰ, ਪਰਬਤ ਸਾਡੇ ਆਲਣੇ।